ਕੋਟਫ਼ਤੂਹੀ ਦਾ ਸਭ ਤੋਂ ਵੱਡਾ ਕੱਪੜਾ ਬ੍ਰਾਂਡ ਹੋਣ ਜਾ ਰਿਹਾ ਜੀ ਖਾਲੀ, ਜਿੱਥੇ ਤੁਹਾਨੂੰ ਕੱਪੜੇ ਮਿਲਣਗੇ ਅੱਧੇ ਤੋਂ ਅੱਧੇ ਰੇਟਾਂ ਤੇ।
ਬਹੁਤ ਵਧੀਆ ਪੀਸ ਆਇਆ ਵਿੰਚੇਟਰ, ਸਿਰਫ ਪੰਜ ਸੌ ਦੀ ਰੇਂਜ ਵਿੱਚ। ਇਹ ਡਬਲ ਬੈੱਡ ਦਾ ਬਲੈਂਕਟ ਅੱਠ ਸੌ ਰੁਪਏ ਦਾ ਮਿਲਦਾ ਹੈ, ਅਸੀਂ ਤੁਹਾਨੂੰ ਦੇ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ ਦਾ। ਸੱਤ ਸੌ ਰੁਪਏ ਦੀ ਇੱਕ ਬੈੱਡ ਸ਼ੀਟ ਹੈਗੀ ਹੈ, ਅਸੀਂ ਹੁਣ ਸਾਢੇ ਸੱਤ ਸੌ ਰੁਪਏ ਦੀਆਂ ਦੋ ਦੇ ਦੇਣੀ ਹੈ। ਲੋਅਰਸ ਦੀ ਕੁਆਲਿਟੀ ਦੇਖੋ ਕਿ ਥ੍ਰੀ ਵੂਲ ਦੇ ਉੱਪਰ ਹੈਗਾ, ਸਿਰਫ ਸੱਤ ਸੌ ਪਚਾਨਵੇਂ। ਮਾਈਨਸ ਪੰਦਰਾਂ ਦੇ ਵਿੱਚ ਵੀ ਜੈਕਟ ਪਾਉਣ ਵਾਲੀ ਹੈ, ਸਿਰਫ ਆਫਰ ਪ੍ਰਾਈਸ ਦੇ ਰਹੇ ਹਾਂ ਹਜ਼ਾਰ ਰੁਪਏ ਦੀ। ਚੌਦਾਂ ਸੌ ਪੰਦਰਾਂ ਸੌ ਵਾਲੀ ਕੋਟੀ ਲਗਾਈ ਹੈ ਸਿਰਫ ਸਾਢੇ ਸੱਤ ਸੌ ਰੁਪਏ ਦੀ। ਸਪੋਰਟ ਸ਼ੂਜ਼ ਲੈ ਲਓ, ਚਾਹੇ ਉਹ ਪਾਰਟੀ ਵੇਅਰ ਸ਼ੂਜ਼ ਲੈ ਲੈਣ, ਸਭ ਦੇ ਉੱਪਰ ਬਿਗ ਆਫਰਸ ਲੱਗੀਆਂ ਹੋਈਆਂ। ਗਰਲਸ ਜੈਕਟ ਹੈਗੀਆਂ ਜਿਨ੍ਹਾਂ ਦੀ ਐਮਆਰਪੀ ਮਾਰਕੀਟ ਦੇ ਵਿੱਚ ਹੈਗੀ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਰੁਪਏ, ਸਿਰਫ ਪੰਜ ਸੌ ਰੁਪਏ ਦੀ ਰੇਂਜ।
ਸਰ, ਆ ਕੀ ਐਮਆਰਪੀ ਲੱਗੀ ਹੋਈ ਬਾਰਾਂ ਸੌ, ਅੱਧੇ ਰੇਟ ਤੇ ਛੇ ਸੌ ਚ ਬਸ।
ਬਿਲਕੁਲ ਕਸ਼ਮੀਰੀ ਵੈਲਵਟ ਹੈ, ਤਿੰਨ ਤਿੰਨ ਹਜ਼ਾਰ ਵਾਲੀਆਂ ਸਿਰਫ ਪੰਦਰਾਂ ਪੰਦਰਾਂ ਸੌ ਦੀ ਰੇਂਜ ਹੈ। ਸਾਡਾ ਹੈਂਡਲੂਮ ਸੈਕਸ਼ਨ ਹੈਗਾ, ਇਹਦੇ ਉੱਪਰ ਵੀ ਅਸੀਂ ਸਟਾਕ ਕਲੀਅਰੈਂਸ ਸੇਲ ਲਗਾਈ ਹੋਈ ਹੈ। ਤੁਸੀਂ ਕਿੰਨਾ ਪਿਆਰਾ ਪੀਸ ਤੁਸੀਂ ਚੁੱਕਿਆ, ਦੇਖੋ ਇਹ ਵਾਲਾ ਪੀਸ ਕਿੰਨਾ ਸੋਹਣਾ ਹੈ।
ਇਹ ਵੀ ਪੂਰਾ ਖਾਲੀ ਕਰ ਦੇਣਾ।
ਇਹਦੇ ਉੱਪਰ ਆਫਰ ਗਈ ਸਿਰਫ ਛੇ ਸੌ ਰੁਪਏ ਦੀ। ਅੱਠ ਸੌ ਨੌ ਸੌ ਦਾ ਖਾਲੀ ਕਵਰ ਕਵਰ ਹੀ ਆ ਜਾਂਦਾ, ਅਸੀਂ ਪੂਰੀ ਹਜ਼ਾਰ ਹਜ਼ਾਰ ਰੁਪਏ ਦੀ ਦੇ ਦੇਣੀ। ਕਾਟਨ ਦੇ ਉੱਪਰ ਵੀ ਬੜੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ, ਉਹ ਵੀ ਆਫਰ ਦੇ ਵਿੱਚ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ। ਹਰ ਤਰ੍ਹਾਂ ਦੀ ਬਾਸਕਟ ਅਵੇਲੇਬਲ ਹੈ, ਇੱਕ ਹਜ਼ਾਰ ਤੋਂ ਸਟਾਰਟਿੰਗ ਹੈਗੀ ਹੈ। ਦਬਕਾ ਵਰਕ, ਜ਼ਰਦੋਜ਼ੀ ਦੇ ਕੰਮ, ਬੜੇ ਅੱਛੇ ਅੱਛੇ ਵਰਕਸ ਹੋਣਗੇ। ਸਾਰੇ ਬੁਟੀਕ ਕਲੈਕਸ਼ਨ ਵਾਲੇ ਆਰਟੀਕਲ, ਸਾਡੇ ਕੋਲ ਸਾਰੀ ਵੈਰਾਈਟੀ ਅਵੇਲੇਬਲ ਹੈ।
ਸਰ, ਕੋਟ ਸੈੱਟ ਸੱਤ ਸੌ ਪਚਾਨਵੇਂ ਚ।
ਜਿਨ੍ਹਾਂ ਦਾ ਪ੍ਰਾਈਸ ਛੇ ਸੌ ਸੱਤ ਸੌ ਸੀ, ਉਹ ਵੀ ਚਾਰ ਸੌ ਰੇਂਜ 'ਚ ਆਫਰ ਲਗਾਤੀ। ਸਾਡੇ ਕੋਲ ਫੈਂਸੀ ਸਾੜੀਜ਼ ਵੀ ਸਾਡੇ ਕੋਲ ਸਾਰੀ ਵੈਰਾਈਟੀ ਅਵੇਲੇਬਲ ਆ। ਤੁਸੀਂ ਬਲਾਊਜ਼ ਦੇਖੋ, ਇਹਨਾਂ ਦੇ ਟੌਪਸ ਦੇਖੋ, ਕਿਤਨੇ ਪਿਆਰੇ ਹੈਂਡ ਵਰਕ ਵਾਲੇ ਟੌਪਸ ਹੈਗੇ ਆ, ਸਿਰਫ ਬੱਤੀ ਸੌ ਰੁਪਏ ਦੀ ਰੇਂਜ 'ਚ। ਬਾਈ ਸੌ ਰੁਪਏ ਐਮਆਰਪੀ ਹੈ, ਇਹ ਵੀ ਤੁਹਾਨੂੰ ਲੱਗ ਜਾਣੀ ਸਿਰਫ ਸਾਢੇ ਗਿਆਰਾਂ ਸੌ ਰੁਪਏ ਦੀ। ਬੜੇ ਅੱਛੇ ਅੱਛੇ ਪਰਸ ਲਗਾਏ ਆ, ਉਹ ਵੀ ਬਿਗ ਆਫਰਸ ਦੇ ਉੱਪਰ ਹੈਗੇ ਆ। ਸਾਡੇ ਕੋਲ ਕੁੜਤਾ ਪਜਾਮਾ ਦੋ ਘੰਟੇ ਵਿੱਚ ਰੈਡੀ ਹੋ ਜਾਣਾ। ਸਾਡੇ ਕੋਲ ਆਪਣੀ ਟੀਮ ਅਵੇਲੇਬਲ ਹੈ ਟੇਲਰਸ ਦੀ। ਕੋਟ ਸੈਟ ਕਿੰਨਾ ਹੈਵੀ ਸੈਟ ਹੈਗਾ, ਇਹਦਾ ਮਾਰਕੀਟ ਪ੍ਰਾਈਸ ਹੈਗਾ ਜੀ ਸੋਲਾਂ ਸੌ ਚੌਦਾਂ ਸੌ ਰੁਪਏ, ਸਾਡੇ ਕੋਲ ਇਹ ਵੀ ਮਿਲਣਾ ਸਿਰਫ ਸੱਤ ਸੌ ਪਚਾਨਵੇਂ। ਪੂਰੇ ਪੂਰਾ ਸਟੋਰ ਅਸੀਂ ਕਲੀਅਰ ਕਰਨੇ ਜਾ ਰਹੇ ਹਾਂ, ਸਿਰਫ ਥੋੜੇ ਟਾਈਮ ਲਈ ਸੇਲ ਹੈਗੀ ਹੈ।
ਤੁਸੀਂ ਪੂਰਾ ਸਟੋਰ ਖਾਲੀ ਕਰ ਰਹੇ ਆ।
ਗਿਆਰਾਂ ਹਜ਼ਾਰ ਇੱਕ ਸੌ ਨੱਬੇ ਰੁਪਏ ਦੀ ਰੇਂਜ 'ਚ ਇਹ ਅਸੀਂ ਬਾਈ ਸੌ ਪੰਜਾਹ ਰੁਪਏ ਦੀ ਰੇਂਜ 'ਚ ਆਫਰ ਲਗਾਈ ਹੈ। ਜਿਹੜੇ ਸਭ ਤੋਂ ਜ਼ਿਆਦਾ ਸਾਡੀ ਵੀਡੀਓ ਨੂੰ ਸ਼ੇਅਰ ਕਰੇਗਾ, ਟੌਪ ਵੀਹ ਫੈਮਲੀਜ਼ ਨੂੰ ਇਹ ਵਾਲਾ ਸੈੱਟ ਅਸੀਂ ਆਪਣੀ ਤਰਫੋਂ ਗਿਫਟ ਕਰਾਂਗੇ।
ਸਰ, ਉਹ ਸਟੋਰ 'ਚ ਕੁਝ ਖਰੀਦੇ ਚਾਹੇ ਨਾ ਖਰੀਦੇ, ਬਿਲਕੁਲ ਫ੍ਰੀ 'ਚ ਦੇਣਾ ਉਹਨਾਂ ਨੂੰ।
ਬਿਲਕੁਲ, ਚਾਹੇ ਖਰੀਦੇ ਚਾਹੇ ਨਾ ਖਰੀਦੇ।
ਫਟਾਫਟ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਭੇਜੋ ਇਹਨਾਂ ਦੇ ਨੰਬਰਾਂ ਤੇ, ਤਾਂ ਕਿ ਇਹ ਵਾਲੇ ਸੈੱਟ ਤੁਹਾਡੇ ਘਰੇ ਆ ਸਕਣ।
ਇਹ ਜਿਹੜੀ ਓਰੀਜਨਲ ਵੈਲਵਟ ਸੀ, ਜਿਨ੍ਹਾਂ ਦਾ ਮਾਰਕੀਟ ਪ੍ਰਾਈਸ ਦੋ ਹਜ਼ਾਰ ਰੁਪਏ ਦਾ, ਅਸੀਂ ਉਹ ਵੀ ਆਫਰ ਲਗਾਤੀ ਹੈ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਪੰਜਾਹ ਦੀ ਰੇਂਜ 'ਚ। ਪੰਜਾਬੀ ਜੁੱਤੀ ਦਾ ਸੈਕਸ਼ਨ ਹੈ, ਸਭ ਦੇ ਉੱਪਰ ਬਿਗ ਡਿਸਕਾਊਂਟਸ ਲੱਗੇ ਹੋਏ ਆ। ਇੱਦਾਂ ਦੀ ਜੈਕਟ ਚਾਹੇ ਹਾਫ ਲੈ ਲਓ ਚਾਹੇ ਫੁੱਲ ਲੈ ਲਓ, ਸਭ ਦੇ ਉੱਪਰ ਆਫਰ ਨੌਂ ਸੌ ਦੀ ਰੇਂਜ 'ਚ ਲੱਗੀ। ਬਹੁਤ ਬਿਊਟੀਫੁਲ ਲਹਿੰਗਾ ਆ ਗਿਆ, ਇਹ ਵੀ ਪੀਸ ਤੁਹਾਨੂੰ ਮਿਲ ਜਾਣੇ, ਇਹ ਵੀ ਘੱਟ ਪ੍ਰਾਈਸਿਸ ਦੇ ਉੱਪਰ। ਕੋਟ ਪੈਂਟ ਦੇਖ ਸਕਦੇ ਹਾਂ, ਥ੍ਰੀ ਪੀਸ ਸੂਟ ਹੈਗਾ ਬੜਾ ਸੋਹਣਾ ਜਿਹਾ, ਸਿਰਫ ਪੈਂਤੀ ਸੌ ਦੀ ਰੇਂਜ ਤੋਂ ਸਾਡੇ ਕੋਲ ਰੇਂਜ ਸਟਾਰਟ ਹੈਗੀ ਹੈ। ਹਰ ਤਰ੍ਹਾਂ ਦੇ ਕਲਰ ਡਿਜ਼ਾਈਨ ਅਵੇਲੇਬਲ ਹੈ। ਇਹਦਾ ਫਲੈਟ ਰੇਟ ਪੈਣਾ ਕੋਈ ਸੋਲਾਂ ਸੌ ਸਤਾਰਾਂ ਸੌ ਨਹੀਂ, ਸਿਰਫ ਇੱਕ ਹਜ਼ਾਰ ਦੀ ਰੇਂਜ 'ਚ। ਸੋਹਣੇ ਸੋਹਣੇ ਸ਼ਾਰਟ ਟੌਪਸ ਆ ਗਏ ਆ, ਇਹਨਾਂ ਦੇ ਉੱਪਰ ਵੀ ਆਫਰ ਲਗਾਤੀ ਹੈ, ਕੋਈ ਬਾਰਾਂ ਸੌ ਤੇਰਾਂ ਸੌ ਵੀ ਸੱਤ ਸੌ ਪਚਾਨਵੇਂ ਦੀ ਰੇਂਜ 'ਚ ਲਗਾਤੀ ਹੈ। ਛੇ ਮੰਥਸ ਤੋਂ ਲੈ ਕੇ ਪੰਦਰਾਂ ਇਅਰਸ ਤੱਕ ਦੀ ਮੇਰੀ ਸਵੀਟ ਗਰਲਸ ਲਈ ਬੜੇ ਪਿਆਰੇ ਪਿਆਰੇ ਜਿਹੇ ਪੀਸ ਆਏ। ਬॉयਜ਼ ਦਾ ਪਾਰਟੀ ਵੇਅਰ ਸੈਕਸ਼ਨ ਹੈਗਾ, ਜਿੱਥੇ ਤੁਹਾਨੂੰ ਮਿਲਣਗੇ ਕੋਟ ਪੈਂਟ, ਸ਼ੇਰਵਾਨੀ, ਸਭ ਕੁਝ ਤੁਹਾਨੂੰ ਮਿਲੇਗਾ। ਕੋਈ ਵੀ ਮਰਜ਼ੀ ਡਿਜ਼ਾਈਨਰ ਪੀਸਿਸ ਲੈ ਲਓ, ਗਰਲਿਸ਼ ਡਰੈਸਿਸ ਲੈ ਲਓ, ਇਹ ਵਾਲੇ ਪੀਸਿਸ ਤੁਹਾਨੂੰ ਸੱਤ ਸੌ ਪੰਜਾਹ ਦੀ ਰੇਂਜ 'ਚ ਮਿਲ ਜਾਣ। ਬੱਚਿਆਂ ਦੇ ਕਿਊਟ ਕਿਊਟ ਪੀਸ ਵੀ ਅਸੀਂ ਆਫਰ 'ਚ ਲਗਾ ਦਿੱਤੇ ਆ। ਬੋਰਨ ਬੇਬੀ ਤੋਂ ਲੈ ਕੇ ਟੂ ਇਅਰਸ ਤੱਕ ਦੀ ਆਫਰ ਲਗਾਈ ਹੋਈ ਹੈ। ਤੁਸੀਂ ਲਹਿੰਗੇ ਚੈੱਕ ਕਰੋ, ਸਾਡੇ ਕੋਲ ਕਿੰਨੇ ਸੋਹਣੇ ਸੋਹਣੇ ਲਹਿੰਗੇ ਆਏ ਹੋਏ ਆ।
ਵਾਹ ਵਾਹ ਵਾਹ।
ਬ੍ਰਾਂਡਡ ਸੀਆਰਐਮ ਦੀ ਪੈਂਟ ਸ਼ਰਟ ਹੈਗੀ ਆ, ਜਿਹਦੀ ਐਮਆਰਪੀ ਮਾਰਕੀਟ ਹੈਗੀ ਆ ਪੰਜ ਸੌ ਨੜਿਨਵੇਂ, ਛੇ ਸੌ ਬਤਾਲੀ ਰੁਪਏ। ਇਹ ਤੁਹਾਡੇ ਲਈ ਆਫਰ ਲਗਾਈ ਹੈ ਸਿਰਫ ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ। ਪਿਓਰ ਸ਼ਿਮਰਸ ਦੇ, ਅੱਜਕੱਲ ਕਰੇਪਸ ਦੇ, ਸਾਰੀ ਤਰ੍ਹਾਂ ਦੇ ਗਲਾਸ।